ਜ਼ਾਲਮ ਪੁਲਿਸ ਅਫਸਰਾਂ ਨੂੰ ਤਰੱਕੀ ਦਿਵਾਉਣ ਜਾਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਵਿੱਚ ਤੁਹਾਡਾ ਕਿੰਨਾ ਕੁ ਹੱਥ ਹੈ?
ਮੈਨੂੰ ਤਾਂ ਪਤਾ ਵੀ ਹੈ ਨਹੀਂ ਜੀ।
ਤੁਸੀਂ ਕੋਈ ਸਿਫਾਰਿਸ਼ ਕੀਤੀ ਹੈ ਜਾਂ ਨਹੀਂ?
ਅੱਜ ਤੱਕ ਕੋਈ ਨਹੀਂ ਕੀਤੀ ਜੀ।
ਠੀਕ ਹੈ। ਜਿਹੜੇ ਸੁਖਬੀਰ ਸਿੰਘ ਵੱਲੋਂ ਕੀਤੇ ਹੋਏ ਕਬੂਲਨਾਮੇ 'ਚ ਜਿਹੜੇ ਗੁਨਾਹ ਹੋਏ, ਉਹਨਾਂ ਨੇ ਤੁਹਾਡੇ ਸੰਗਤ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਉਹਨਾਂ ਦੇ ਜਵਾਬ ਜਿਹੜੇ ਸਨ ਉਹ ਦਿੱਤੇ ਹੈ, ਔਰ ਜਿਹੜੇ ਇਹਨਾਂ ਗੁਨਾਹਾਂ ਦੇ ਵਿੱਚ ਸ਼ਾਮਲ ਨੇ ਉਹ ਆਪਣੇ ਆਪ ਹੀ ਸੁਖਬੀਰ ਸਿੰਘ ਦੇ ਕੋਲ ਜਾ ਕੇ ਖੜੇ ਖੜੇ ਹੋ ਜਾਓ ਤੇ ਬਾਕੀ ਸਾਈਡ ਤੇ ਹੋ ਜਾਓ।
ਮਾਨਯੋਗ ਸਿੰਘ ਸਾਹਿਬ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਨੇ ਕਬੂਲਨਾਮੇ ਕੀਤੇ ਨੇ, ਜਿਹੜੇ ਜਿਹੜੇ ਉਹਨਾਂ ਦੇ ਇਹਨਾਂ ਗੁਨਾਹਾਂ ਦੇ ਵਿੱਚ ਭਾਗੀਦਾਰ ਰਹੇ ਨੇ, ਉਹ ਆਪਣੇ ਆਪ ਹੀ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਨਾਂ ਦੇ ਮਗਰ ਆ ਜਾਓ। ਬਾਕੀ ਜਿਨ੍ਹਾਂ ਨੇ ਹਮਾਇਤ ਕੀਤੀ ਹੈ ਅਖਬਾਰਾਂ ਦੇ ਰਾਹੀਂ, ਉਹ ਇੱਕ ਪਾਸੇ ਹੋ ਜਾਓ। ਜਿਨ੍ਹਾਂ ਨੇ ਹਮਾਇਤ ਨਹੀਂ ਕੀਤੀ, ਕੇਵਲ ਚੁੱਪ ਹੀ ਰਹੇ ਆ, ਉਹ ਇੱਕ ਪਾਸੇ ਹੋ ਜਾਓ। ਸੁਖਦੇਵ ਸਿੰਘ ਢੀਂਡਸਾ, ਇਹ ਵੀ ਸੁਖਬੀਰ ਸਿੰਘ ਦੇ ਨਾਲ ਰਹਿਣ। ਜਿਨ੍ਹਾਂ ਨੇ ਹਮਾਇਤ ਕੀਤੀ ਹੈ ਅਖਬਾਰਾਂ ਦੇ ਵਿੱਚ, ਉਹ ਇੱਕ ਪਾਸੇ ਹੋ ਜਾਓ। ਪਤਾ ਲੱਗਣਾ ਚਾਹੀਦਾ ਹੈ ਕਿ ਅਲੱਗ-ਅਲੱਗ ਹੋ ਜਾਓ, ਤਿੰਨ ਗਰੁੱਪ ਬਣਾਓ। ਪਰਮਿੰਦਰ ਸਿੰਘ ਢੀਂਡਸਾ, ਉਹਦਾ ਵੀ ਲਿਖਤੀ ਸਪਸ਼ਟੀਕਰਨ ਜਿਹੜਾ ਪੁੱਜਾ, ਜਿਹਦੇ ਵਿੱਚ ਉਹਨੇ ਕਬੂਲ ਕੀਤਾ, ਇਸ ਕਰਕੇ ਸੁਖਬੀਰ ਸਿੰਘ ਦੇ ਨਾਲ ਖੜੇ ਹੋ। ਜਿਨ੍ਹਾਂ ਨੇ ਕੇਵਲ ਚੁੱਪੀ ਧਾਰਨ ਕੀਤੀ, ਉਹ ਇੱਕ ਪਾਸੇ ਹੋ। ਹਮਾਇਤ ਕਰਨ ਵਾਲੇ ਕਿਹੜੇ ਕਿਹੜੇ ਆ? ਪ੍ਰੇਮ ਸਿੰਘ ਚੰਦੂਮਾਜਰਾ ਹਮਾਇਤ ਕਰਨ ਵਾਲਿਆਂ ਚੋਂ ਤੁਹਾਡੇ ਅਖਬਾਰਾਂ 'ਚ ਬਿਆਨ ਹੈ ਕਿ ਮੈਂ ਉਹ ਜਿਹੜਾ ਡੇਰਾ ਸਾਧ ਹੈ, ਉਹਦੀ ਜਿਹੜੀ ਮਾਫੀ ਹੋਈ ਹੈ, ਉਹਦੀ ਹਮਾਇਤ ਕਰਦਾ।
ਭਾਜੀ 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 ਭਾਜੀ।
ਪਿਤਾ ਜੀ, ਅਖਬਾਰਾਂ ਦੇ ਵਿੱਚ ਬਿਆਨ ਹੈ, ਇਸ ਕਰਕੇ ਝੂਠ ਨਾ ਬੋਲੋ, ਇੱਧਰ ਖੜੇ ਹੋ। ਝੂਠ ਨਾ ਬੋਲੋ, ਤਖਤ ਤੇ ਝੂਠ ਨਾ ਬੋਲੋ। ਤਾਂ ਹਮਾਇਤ ਕੀਤੀ ਹੈ ਜਿਨ੍ਹਾਂ ਨੇ ਫੈਸਲਿਆਂ ਦੀ, ਅਖਬਾਰਾਂ 'ਚ ਖਬਰਾਂ ਨੇ। ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਐਗਜ਼ੈਕਟਿਵ ਮੈਂਬਰ ਪ੍ਰੋੜਤਾ ਕਰਨ ਲਈ ਸੱਦੇ ਗਏ। ਇਸ ਕਰਕੇ ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਖੜੇ ਹੋ, ਆਪਣੇ ਆਪ ਇੱਕ ਪਾਸੇ ਹੋ ਜਾਓ।
ਭਾਜੀ ਤੁਸੀਂ ਮਾੜਾ ਜਿਹਾ ਪਿੱਛੇ ਹੋ ਜਾਓ। ਨਹੀਂ ਨਹੀਂ ਭਾਜੀ, ਭਾਜੀ ਫਿਰ ਤੁਸੀਂ ਸ਼ੂਟ ਨਹੀਂ ਨਾ ਕਰਦੇ। ਪਲੀਜ਼ ਮਾੜਾ ਜਿਹਾ ਪਿੱਛੇ ਹੋ ਜਾਓ ਨਾ, ਮੇਰੀ ਵੀ ਮਜਬੂਰੀ ਸਮਝੋ ਨਾ, ਕੈਮਰਾ ਹਿਲਦਾ ਹਿਲਦਾ ਪਿਆ ਜੀ।
ਬਹੁਤ ਸਮਾਂ ਲੱਗ ਰਿਹਾ। ਪ੍ਰੇਮ ਸਿੰਘ, ਇਸ਼ਤਿਹਾਰ ਹੈ ਤੁਹਾਡੇ,
ਇਸ਼ਤਿਹਾਰ ਕਿਤੇ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ, ਮੇਰਾ ਬਿਆਨ ਨਹੀਂ ਹੈ, ਉਹ ਵੀ ਦਫ਼ਤਰ ਵੱਲੋਂ ਜਾਰੀ ਹੋਇਆ ਸੀ।
ਖਬਰਾਂ ਨੇ।
ਮੇਰਾ ਇੱਕ ਥਾਂ ਤੇ ਦਾਖਲ ਕਰਾ ਕੇ ਦਿਖਾ ਦਿਓ।
ਗੁਰੂ ਹਰਗੋਬਿੰਦ,
ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਨਾਲ ਜੋ ਕਹਿੰਦਾ, ਮੈਂ ਨਾ ਦਖਲ ਤੇ ਨਾ ਕੋਈ ਬਿਆਨ ਦਿੱਤਾ। ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਮਾਇਤ ਆ। ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ ਲੱਗਿਆ ਸੀ, ਬਲਕਿ ਮੈਂ ਦੂਜੇ ਦਿਨ ਉਹਨੂੰ ਕੰਡੈਮ ਕੀਤਾ ਸੀ।
ਸਾਡੇ ਕੋਲੇ ਅਖਬਾਰ ਦੀਆਂ ਕਟਿੰਗਾਂ ਨੇ। ਜੇ ਤੁਸੀਂ ਕਹਿੰਦੇ ਹੋ ਤਾਂ ਕਹਿਣਾ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਆ ਕੇ ਕਹਿ ਦੇ ਕਿ ਗੁਰੂ ਹਰਗੋਬਿੰਦ ਸਾਹਿਬ, ਮੈਂ ਬਿਲਕੁਲ ਸਮਰਥਨ ਨਹੀਂ ਕੀਤਾ।
ਮੈਂ
ਆਈ ਸਾਹਮਣੇ ਹੋ, ਸਾਹਮਣੇ ਆਓ।
ਜਥੇਦਾਰ ਸਾਹਿਬ, ਮੈਂ ਸਾਹਮਣੇ ਹੋ ਕੇ ਕਹਿਣਾ, ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਮਰਥਨ ਕਰਦਾ ਮੇਰਾ, ਬਲਕਿ ਬਿਆਨ ਲਾਤਾ ਸੀ। ਮੈਂ ਦੂਜੇ ਦਿਨ ਉਹਨੂੰ ਕਿਹਾ ਵੀ ਮੇਰਾ ਬਿਆਨ ਗਲਤ ਲਾਇਆ।
ਉਂਗਲ ਨਹੀਂ ਕਰਨੀ, ਉਂਗਲ ਨਹੀਂ ਕਰਨੀ।
ਮੇਰੇ ਕਿਸੇ ਤਰ੍ਹਾਂ ਵੀ ਨਾ ਕਿਸੇ ਦਫ਼ਤਰ ਤੇ ਨਾ ਕੋਈ ਮੈਂ ਬਿਆਨ ਦਿੱਤਾ। ਮੇਰਾ ਕਿਸੇ ਦਫ਼ਤਰ ਵੱਲੋਂ ਬਿਆਨ ਲਾਤਾ, ਮੈਂ ਦੂਜੇ ਦਿਨ ਹੀ ਨੋਟਿਸ ਲਿਆ, ਬਲਕਿ ਉਹਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਉਹਦੀ ਹਮਾਇਤ ਕਰ ਸਕਦਾ।
ਵਿਕਰਮ ਸਿੰਘ, ਤੁਸੀਂ ਇਹਨਾਂ ਨਾਲ ਜਾਂ ਇਹਦੇ ਨਾਲ? ਇੱਧਰ ਜਾ, ਇੱਧਰ, ਇੱਧਰ ਜਾ, ਇੱਧਰ ਹੋ। ਡੇਰਾ ਮੁਖੀ ਨੂੰ ਮੁਆਫੀ, ਦੂਰ ਅੰਦੇਸ਼ੀ ਵਾਲਾ ਫੈਸਲਾ, ਚੰਦੂ ਮਾਜਰਾ। ਆ ਬਿਆਨ ਆ ਤੁਹਾਡਾ। ਫੈਸਲਾ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ।
ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਕਹਿਣਾ, ਮੈਂ ਕੋਈ ਇਹ ਬਿਆਨ ਆਪ ਨਹੀਂ ਸੀ ਦਿੱਤਾ। ਮੇਰਾ ਬਿਆਨ ਮੈਂ ਬਾਰ-ਬਾਰ ਕਹਿਣਾ ਜੀ ਦਫ਼ਤਰ ਵੱਲੋਂ ਲਗਾਇਆ, ਬਲਕਿ ਦੂਜੇ ਦਿਨ ਮੈਂ ਨੋਟਿਸ ਲਿਆ ਵੀ ਮੇਰਾ ਬਿਆਨ ਕਿਹਨੇ ਲਾਇਆ ਇੱਥੇ।
ਇਹ ਉਹ ਕਿੱਥੇ ਆ ਜਿਹੜਾ ਇਹਦੇ ਖੰਡਨ 'ਚ ਬਿਆਨ ਲੱਗਿਆ?
ਬਿਆਨ ਨਹੀਂ ਸੀ ਲਾਇਆ, ਬਿਆਨ ਨਹੀਂ ਸੀ ਲਾਇਆ।
ਫਿਰ
ਮੈਂ ਵੈਸੇ ਨੋਟਿਸ ਲਿਆ।
ਜਦੋਂ ਕਿਵੇਂ ਕਹਿ ਸਕਦਾ ਤੂੰ ਵੀ ਇਹ ਨਹੀਂ ਲੱਗਿਆ?
ਇਹ ਤਾਂ ਚਲੋ ਤੁਹਾਡੇ ਵੈਸੇ ਮੈਂ ਆਪਣੇ ਵੱਲੋਂ ਕੋਈ ਬਿਆਨ ਨਹੀਂ ਸੀ ਦਿੱਤਾ, ਇਹ ਮੈਂ ਕਹਿਣਾ, ਮੇਰੇ ਆਪਣੇ ਵੱਲੋਂ ਕੋਈ ਬਿਆਨ ਨਹੀਂ ਸੀ।
ਪੜ੍ਹ ਕੇ ਸੁਣਾ ਦੇ। ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਤੇ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨ ਵੱਲੋਂ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਪਿਛਲੇ 8 ਸਾਲਾਂ ਤੋਂ ਲਟਕਦੇ ਆ ਰਹੇ ਇੱਕ ਧਾਰਮਿਕ ਮਾਮਲੇ 'ਚ ਮਾਫੀ ਦੇਣ ਦਾ ਲਿਆ ਗਿਆ ਫੈਸਲਾ ਦੂਰ ਦ੍ਰਿਸ਼ਟੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ। ਉਹ ਤਾਂ ਗਲਤ ਹੋਇਆ ਫੈਸਲਾ।
ਸਿੰਘ ਸਾਹਿਬ ਜੀ, ਮੈਂ ਦੇਖੋ ਇਹ ਮੈਂ
ਇਹ ਫੈਸਲਾ ਪੰਜਾਬ ਦੀ ਸ਼ਾਂਤੀ ਤੇ ਦੋ ਭਾਈਚਾਰਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਪਏ ਪਾੜੇ ਨੂੰ ਸਿਰਫ ਖਤਮ ਕਰਨ ਵਾਲਾ ਨਹੀਂ, ਖਤਮ ਕਰਨ ਵਾਲਾ ਹੈ, ਸਗੋਂ ਇਸ ਫੈਸਲੇ ਨਾਲ ਸੂਬੇ 'ਚ ਅਜਿਹਾ ਮਾਹੌਲ ਬਣੇਗਾ, ਇਹਨਾਂ ਭਾਈਚਾਰਿਆਂ ਦੀਆਂ ਪਈਆਂ ਦੂਰੀਆਂ ਖਤਮ ਹੋਣਗੀਆਂ। ਯਾਦ ਰਹੇ, ਸੰਨ 2007 'ਚ ਇੱਕ ਸਮਾਗਮ ਦੌਰਾਨ ਅੱਗੇ ਉਹ ਵੇਰਵਾ ਦਿੱਤਾ ਹੈਗਾ।
ਹਿਲਾਓ ਨਾ ਯਾਰ।
ਇਹ ਤੁਹਾਡਾ ਬਿਆਨ ਹੈ ਕਿ ਸਾਰਾ ਉਹ ਵੇਰਵਾ ਹੈਗਾ ਘਟਨਾ ਦਾ। ਲਾਭ ਸਿੰਘ ਸਿੱਧੂ ਕੋਈ ਪੱਤਰਕਾਰ ਹੈ, ਇਸ ਬਿਆਨ ਦਾ ਖੰਡਨ ਤੇਰੇ ਵੱਲੋਂ ਹੋਇਆ ਹੋਵੇ ਤੇ ਉਹ ਸਾਹਮਣੇ ਲਿਆ।
ਲਾਭ ਸਿੰਘ ਸਿੱਧੂ ਨੂੰ ਮੈਂ ਤੇ ਪੁੱਛਿਆ ਵੀ ਤੈਨੂੰ ਮੈਂ ਕਦੋਂ ਬਿਆਨ ਦਿੱਤਾ ਇਹ? ਉਹਨੇ ਕਿਹਾ ਜੀ ਦਫ਼ਤਰੋਂ ਆ ਗਿਆ, ਚਲੋ ਚਲੋ ਰਹਿਣ ਦਿਓ ਜੀ, ਹੁਣ ਸਰ ਗਿਆ। ਮੈਂ ਬਲਕਿ ਉਹਨੂੰ ਕਿਹਾ ਸੀ ਵੀ ਕੰਡਮ ਕਰ ਮੇਰੇ ਵੱਲੋਂ, ਉਹਨੇ ਕਰਿਆ ਨਹੀਂ। ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਆਪਣੇ ਵੱਲੋਂ ਕੋਈ ਬਿਆਨ ਨਹੀਂ ਸੀ ਦਿੱਤਾ ਇਹ। ਮੈਂ ਸਿਰਫ ਹੈ ਜੀ ਨਹੀਂ, ਕੇਸ ਦਾ ਕੋਈ
ਕੇਸ ਕੀਤਾ ਉਹਦੇ ਤੇ ਪੱਤਰਕਾਰ ਤੇ ਵੀ ਗਲਤ ਲਾਇਆ, ਕੋਈ ਕੇਸ ਕੀਤਾ, ਕੋਈ ਨੋਟਿਸ ਭੇਜਿਆ? ਜਦੋਂ ਸੁਖਬੀਰ ਸਿੰਘ ਨੇ ਆਪਣਾ ਕਬੂਲਨਾਮਾ ਕਬੂਲ ਕਰ ਲਿਆ ਕਿ ਉਹ ਫੈਸਲਾ ਦਬਾਅ ਅਧੀਨ ਹੋਇਆ, ਇਹ ਕਿਹਾ ਕਿ ਜਿਹਨੇ ਉਸ ਫੈਸਲੇ ਦੀ ਹਮਾਇਤ ਕੀਤੀ ਆ ਉਹ ਇੱਕ ਪਾਸੇ ਹੋ ਜਾਓ। ਤੁਸੀਂ ਫੈਸਲੇ ਦੀ ਹਮਾਇਤ ਕੀਤੀ ਆ, ਤੁਸੀਂ ਇੱਕ ਪਾਸੇ ਨਹੀਂ ਹੋ ਰਹੇ।
ਇਹ ਬਾਕੀ ਫੈਸਲੇ ਦੀ ਕਿਸੇ ਦੀ ਹਮਾਇਤ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਬਲੈਕ ਥੰਡਰ ਵਿੱਚ ਮੈਂ ਹੈ ਹੀ ਨਹੀਂ ਸੀ। 19 ਜਨਵਰੀ ਨੂੰ ਬਰਨਾਲਾ ਸਰਕਾਰ ਦੇ ਇੱਕ ਵਜ਼ੀਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਸਾਥੀਆਂ ਨੇ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਘੇਰਾ ਪਾਇਆ ਅਤੇ ਹਵਾਈ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਤਕਰੀਬਨ 200 ਰੌਂਦ ਚਲਾਏ, ਜਿਸ ਨਾਲ ਦੋ ਫੈਡਰੇਸ਼ਨ ਵਰਕਰ ਅਤੇ ਇੱਕ ਮੁਸਾਫਰ ਜ਼ਖਮੀ ਹੋ ਗਏ। ਚੰਦੂ ਮਾਜਰਾ ਦੇ ਹਮਾਇਤੀਆਂ ਨੇ ਅਖੰਡ ਪਾਠ ਵਿੱਚ ਵੀ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇਸ ਹਰਕਤ ਤੋਂ ਰੋਕ ਲਿਆ। ਤੁਸੀਂ ਕਿਵੇਂ ਕਹਿੰਦੇ ਹੋ ਕਿ ਮੈਂ ਹਾਜ਼ਰ ਨਹੀਂ ਸੀ?
ਸਿੰਘ ਸਾਹਿਬ, ਇੱਥੇ ਕਿੱਥੇ ਕਿਹਾ ਬਈ ਮੈਂ ਹਾਜ਼ਰ ਸੀ? ਮੈਂ ਫੇਰ ਕਹਿਣਾ,
19 ਜਨਵਰੀ ਨੂੰ ਫੇਰ ਦੁਬਾਰਾ ਥੱਲੇ ਫੈਡਰੇਸ਼ਨ ਧੜੇ ਵੱਲੋਂ, ਬਰਨਾਲਾ ਧੜੇ ਵੱਲੋਂ ਫੈਡਰੇਸ਼ਨ ਨਾਲ ਟੱਕਰ।
ਇਹ ਜੋ ਮਰਜ਼ੀ ਸੀ, ਪਰ ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਹੈ ਹੀ ਨਹੀਂ ਸੀ ਇੱਥੇ।
ਪਰ ਤੁਸੀਂ ਖੰਡਨ ਕਿਉਂ ਨਹੀਂ ਕੀਤਾ ਇਹਨਾਂ ਖਬਰਾਂ ਦਾ?
ਇਹ ਬਿਆਨ ਬਿਲਕੁਲ ਗਲਤ ਆਇਆ ਹੈ, ਮੈਂ ਆਇਆ ਹੀ ਨਹੀਂ ਸੀ ਇੱਥੇ,
ਤੁਸੀਂ ਖੰਡਨ ਕਿਉਂ ਨਹੀਂ ਕੀਤਾ? ਤੁਸੀਂ ਖੰਡਨ ਦਿਖਾਓ ਕਿੱਥੇ ਕੀਤਾ ਇਹਨਾਂ ਖਬਰਾਂ ਦਾ।
ਮੈਂ ਇੱਥੇ ਆਇਆ ਹੀ ਨਹੀਂ। ਮੈਂ ਇਹ ਗੱਲ ਕਹਿ ਸਕਦਾ ਗੁਰੂ ਦੀ ਹਾਜ਼ਰੀ 'ਚ ਕਹਿ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਇੱਥੇ ਆਇਆ ਨਹੀਂ
ਤੁਸੀਂ ਝੂਠ ਬੋਲਦੇ ਹੋ, ਤੁਸੀਂ ਝੂਠ ਬੋਲਦੇ ਹੋ। ਤੁਸੀਂ ਖੰਡਨ ਕਿੱਥੇ ਕੀਤਾ ਹੈ? ਖੰਡਨ ਦਿਖਾਓ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਇੱਥੇ ਬਿਲਕੁਲ ਨਹੀਂ ਸੀ ਆਇਆ।
ਸੰਗਤ ਨੂੰ ਬੇਨਤੀ ਹੈ ਕਿ ਸ਼ਾਂਤੀ ਰੱਖੀ ਜਾਏ, ਕਿਸੇ ਪ੍ਰਕਾਰ ਦਾ ਕੋਈ ਜੈਕਾਰੇ ਅੱਜ ਨਾ ਬੁਲਾਓ, ਕੋਈ ਨਾਅਰੇਬਾਜ਼ੀ ਬਿਲਕੁਲ ਨਾ ਕੀਤੀ ਜਾਏ। ਕਿਸੇ ਤਰ੍ਹਾਂ ਵੀ ਕੋਈ ਤਖਤ ਸਾਹਿਬ ਦੀ ਮਾਨ ਮਰਿਆਦਾ ਵਿੱਚ ਵਿਘਨ ਨਹੀਂ ਪੈਣਾ ਚਾਹੀਦਾ। ਜੇ ਇਹ ਖਬਰਾਂ ਝੂਠ ਨੇ, ਤੁਹਾਡਾ ਫਰਜ਼ ਬਣਦਾ ਸੀ, ਕਿਉਂਕਿ ਤੁਸੀਂ ਕੋਈ ਅਨਾੜੀ, ਕੋਈ ਅਨਪੜ੍ਹ ਲੀਡਰ ਨਹੀਂ, ਤੁਸੀਂ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਹੋ। ਜੇਕਰ ਤੁਹਾਡੇ ਬਾਰੇ ਇਹ ਖਬਰਾਂ ਲੱਗੀਆਂ ਤੇ ਤੁਹਾਨੂੰ ਇਹਦਾ ਖੰਡਨ ਕਰਨਾ ਚਾਹੀਦਾ ਸੀ, ਪਰ ਤੁਸੀਂ ਸਤਿਗੁਰਾਂ ਦੇ ਸਨਮੁਖ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ।
ਇਹ ਮੇਰੀ ਗਲਤੀ ਹੈ ਜੀ।
ਤੁਸੀਂ ਉੱਥੋਂ ਲੈ ਕੇ ਸ਼ੁਰੂ ਹੋ ਜਾਓ ਮਾਈਕ ਤੇ ਬੋਲਦੇ ਬੋਲਦੇ ਕਿ ਸੰਗਤ ਜੀ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਮੈਂ ਹਾਜ਼ਰ ਨਹੀਂ ਸੀ ਉਸ ਦਿਨ। ਉੱਥੋਂ ਸ਼ੁਰੂ ਹੋ ਜਾਓ ਤੇ ਸੰਗਤ ਨੂੰ ਬੋਲ ਕੇ ਮਾਈਕ ਤੇ ਦੱਸੋ ਸਾਰੀ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਉਸ ਦਿਨ ਬਿਲਕੁਲ ਨਹੀਂ ਸੀ।
ਉੱਥੇ ਚੱਲੋ, ਉੱਥੇ ਉਹ ਪਿੱਲਰ ਦੇ ਕੋਲ ਜਾਓ, ਉੱਥੇ ਬੋਲਦੇ ਬੋਲਦੇ ਸੰਗਤ ਨੂੰ ਦੱਸੋ।
ਤੇ ਖੋਲੋ ਨਾ, ਖੋਲੋ ਨਾ, ਰੱਸੀ ਖੋਲੋ ਨਾ।
ਇਹ ਜਿਹੜਾ ਬਿਆਨ ਲੱਗਿਆ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਸੰਗਤ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਉਸ ਦਿਨ ਇੱਥੇ ਨਹੀਂ ਸੀ। ਇਹ ਬਿਆਨ ਮੇਰੇ ਵਿਰੁੱਧ ਜਾਣ ਕੇ ਲਾਇਆ। ਹਾਂ, ਇਹ ਮੇਰੀ ਗਲਤੀ ਹੈ। ਬਿਆਨ ਤੋਂ ਬਾਅਦ ਵੀ ਮੈਂ ਇਹਦਾ ਕੰਡੈਮ ਨਹੀਂ ਕੀਤਾ, ਇਹ ਮੇਰੀ ਗਲਤੀ ਆ, ਪਰ ਮੈਂ ਹੈ ਨਹੀਂ ਸੀ ਇੱਥੇ। ਸ਼ਰੇਆਮ ਇਹ ਬਿਆਨ ਗਲਤ ਆ।
ਠੀਕ ਹੈ, ਉਹ ਮਾਈਕ ਦਿਓ ਇਹਨਾਂ ਨੂੰ।
ਸਤਿਕਾਰਯੋਗ ਸਿੰਘ ਸਾਹਿਬ ਜੀ, ਜਿਤਨੇ ਤੁਹਾਂ ਸਵਾਲ ਕੀਤੇ ਨੇ ਸੁਖਬੀਰ ਸਿੰਘ ਬਾਦਲ ਜੀ ਨੂੰ, ਉਹਨਾਂ ਨੇ ਹਾਂ ਕੀਤੀ ਹੈ, ਪਰ ਅਸੀਂ ਜਿੰਨੇ ਕੈਬਨਿਟ ਦੇ ਵਜ਼ੀਰ ਹਾਂ, ਜਿੰਨੀ ਉਸ ਵੇਲੇ ਦੀ ਕੋਰ ਕਮੇਟੀ ਆ, ਸਾਰੇ ਹੀ ਭਾਗੀਵਾਲ ਆ, ਅਸੀਂ ਕੋਈ ਲੁਕੋਇਆ। ਇਸ ਕਰਕੇ ਇੱਕੋ ਲਾਈਨ ਵਿੱਚ ਸਾਰਿਆਂ ਨੂੰ ਖੜਿਆ ਕਰੋ। ਧੰਨਵਾਦ।
ਬਿਕਰਮ ਸਿੰਘ, ਤੁਸੀਂ ਕਿਹੜੇ ਪਾਸੇ ਹੋ? ਤੁਸੀਂ ਇਸ ਪਾਸੇ ਹੋ ਕਿ ਇਸ ਪਾਸੇ ਹੋ? ਤੁਸੀਂ ਇੱਕ ਪਾਸੇ ਹੋਵੋ, ਜਾਂ ਇਸ ਪਾਸੇ ਜਾਂ ਇਸ ਪਾਸੇ। ਇਸ ਪਾਸੇ ਆ ਜਾਓ। ਸੰਗਤ ਨੂੰ ਫਿਰ ਦੁਬਾਰਾ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਬਾਹਰੋਂ ਰੌਲਾ ਨਾ ਪਾਵੇ, ਵਿੱਚ ਵਿਚਾਲੇ ਨਾ ਖੜੋ, ਫਰਕ ਪਾ ਕੇ ਖੜੇ ਹੋਵੋ, ਜਾਂ ਇੱਕ ਪਾਸੇ ਜਾਂ ਉਸ ਪਾਸੇ ਜਾਂ ਉਸ ਪਾਸੇ। ਜੋ ਤੁਸੀਂ ਇਸ ਪਾਸੇ ਖੜੇ ਹੋ, ਤੁਸੀਂ ਕਿਹਾ ਕਿ ਅਸੀਂ ਚੁੱਪ ਰਹੇ ਹਾਂ।
ਹੈਲੋ।
ਤੁਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦਿਆਂ ਹੋਇਆਂ ਅੱਜ ਸੰਗਤ ਦੇ ਸਾਹਮਣੇ ਕਬੂਲ ਕਰਦੇ ਹੋ ਕਿ ਤੁਸੀਂ ਕੇਵਲ ਚੁੱਪ ਰਹੇ, ਤੁਸੀਂ ਇਹਨਾਂ ਗੁਨਾਹਾਂ 'ਚ ਸ਼ਾਮਲ ਨਹੀਂ?
अब दे माइक।
ਮੈਂ ਬੇਨਤੀ ਇਹ ਕਰਦਾ, ਕੋਈ ਐਸਾ ਇਹ ਮਸਲਾ ਰਾਮ ਰਹੀਮ ਵਾਲਾ ਚਾਹੇ ਮਸਲਾ ਇਹ ਇਹਨਾਂ ਦਾ ਪਾਰਲੀਮੈਂਟ ਤੋਂ ਕਿਸਾਨਾਂ ਦੇ ਵਿਰੁੱਧ ਪਹਿਲੋਂ ਉਹਨਾਂ ਦੇ ਹੱਕ 'ਚ ਆਵਾਜ਼ ਉਠਾਉਂਦੇ ਰਹਿਣਾ ਕਾਨੂੰਨਾਂ ਦੇ, ਫਿਰ ਉਹਨਾਂ ਦਾ ਵਿਰੋਧ ਕਰਨਾ।
ਲਾਈਟ ਦੇ ਲੱਗੇ ਚਾਰਜਿੰਗ ਕਰਿਓ ਭੈਣ ਚੋ।
ਇਸ ਪਾਸੇ ਨਹੀਂ ਜਾਣਾ, ਜੋ ਪੁੱਛਿਆ ਗਿਆ ਉਹਨਾਂ ਜਵਾਬ ਦਿਓ।
ਮੇਰੀ ਬੇਨਤੀ, ਮੈਂ ਜੀ ਇਹਨਾਂ ਦੇ, ਮੈਂ ਬਲਕਿ ਕੰਡੈਮ ਕਰਦਾ, ਮੈਂ ਇਹਨਾਂ ਨੂੰ ਕੰਡੈਮ ਕਰਦਾ ਰਿਹਾ ਜੀ ਹਰ ਗੱਲ ਦੀ ਇਹਨਾਂ ਨੂੰ ਇਸ ਗੱਲ 'ਚ।
ਜਿੰਨਾ ਪੁੱਛਿਆ ਗਿਆ ਓਨਾ ਜਵਾਬ ਦਿਓ ਕਿ ਤੁਸੀਂ ਉਹਨਾਂ ਗੁਨਾਹਾਂ 'ਚ ਸ਼ਾਮਲ ਹੋ ਸਰ ਜੋ ਤੁਸੀਂ ਖੜੇ ਹੋ।
ਤੁਸੀਂ ਬਹਿ ਜਾਓ।
7 ਤੋਂ 12 ਦੀ ਕੈਬਨਿਟ ਵਿੱਚ ਮੈਂ ਨਹੀਂ ਸੀ। 12 ਤੋਂ 17 ਦੀ ਕੈਬਨਿਟ ਵਿੱਚ ਮੈਂ 14 ਮਾਰਚ ਨੂੰ ਸਹੁੰ ਚੁੱਕੀ ਤੇ 30 ਮਾਰਚ ਨੂੰ ਰਿਜ਼ਾਈਨ ਦੇ ਦਿੱਤਾ। ਕੋਈ ਵੀ ਜਿਹੜਾ ਇਹ ਮਸਲਾ ਇਹਨਾਂ ਦਿਨਾਂ ਦੇ ਦੌਰਾਨ ਜਾਂ ਕਿਸੇ ਵੇਲੇ ਵੀ ਸਾਡੇ ਕੋਲ ਨਹੀਂ ਆਇਆ। ਅਸੀਂ ਜੇ ਕਿਤੇ ਬਾਤ ਸੁਣਿਆ ਵੀ ਤਾਂ ਉਹਦਾ ਅਸੀਂ ਕੰਡੈਮ ਵੀ ਕੀਤਾ, ਅਸੀਂ ਬੋਲਦੇ ਵੀ ਰਹੇ ਹਾਂ, ਪਰ ਇਹ ਹੈ ਕਿ ਪਾਰਟੀ ਦੀ ਜਾਬਤੇ ਕਰਕੇ ਅਸੀਂ ਵਿੱਚ
ਹਾਂ, ਬੋਲੋ ਬੋਲੋ ਬੋਲੋ।
ਸਿੰਘ ਸਾਹਿਬ ਜੀ, ਮੈਂ ਕੈਬਨਿਟ ਦਾ ਮੰਤਰੀ ਜ਼ਰੂਰ ਰਿਹਾ, ਲੇਕਿਨ ਕੈਬਨਿਟ ਦੇ ਵਿੱਚ ਕਦੇ ਕੋਈ ਇਹੋ ਜਿਹਾ ਏਜੰਡਾ ਨਹੀਂ ਸੀ ਆਇਆ, ਲੇਕਿਨ ਨਾ ਅਸੀਂ ਕਦੇ ਕੋਈ ਇਹੋ ਜਿਹੀ ਰਾਏ ਦਿੱਤੀ।
ਸਿੰਘ ਸਾਹਿਬ ਜੀ, ਮੈਂ 12 ਤੋਂ 17 ਵਾਲੀ ਸਰਕਾਰ ਵਿੱਚ 2.5 ਸਾਲ ਮੰਤਰੀ ਰਿਹਾ। ਮੇਰੇ ਸਮੇਂ ਦੇ ਦੌਰਾਨ ਇਹੋ ਜਿਹਾ ਕੋਈ ਵੀ ਵਿਸ਼ਾ ਏਜੰਡਾ ਕੈਬਨਿਟ ਵਿੱਚ ਨਹੀਂ ਆਇਆ, ਨਾ ਮੈਂ ਉਹਦੇ ਵਿੱਚ ਕੋਈ ਹਿੱਸਾ ਲਿਆ।
ਅੱਗੇ ਮਾਈਕ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਥੇਦਾਰ ਜੀ 2007 ਤੋਂ 2009 ਚ ਕੈਬਨਿਟ 'ਚ ਸੀ ਜੀ। 2009 ਚੋਂ 2012 ਤੱਕ ਕੈਬਨਿਟ ਦਾ ਵਜ਼ੀਰ ਦਾਸ ਨਹੀਂ ਸੀ ਜੀ। 2012 ਤੋਂ ਲੈ ਕੇ 2017 ਦੀ ਕੈਬਨਿਟ ਦਾ ਹਿੱਸਾ ਸੀ ਜੀ। ਕਿਸੇ ਵੀ ਕੈਬਨਿਟ ਮੀਟਿੰਗ 'ਚ ਇਹ ਏਜੰਡਾ ਮਾਫੀ ਦਾ ਜਾਂ ਕੋਈ ਹੋਰ ਜਿਹੜੇ ਅੱਜ ਜ਼ਿਕਰ ਕੀਤੇ ਗਏ ਆ ਨਹੀਂ ਆਏ ਸੀ ਜੀ। ਦਾਸ ਮਗਰ ਕਿਉਂਕਿ ਇਹ ਸਰਕਾਰ ਦਾ ਹਿੱਸਾ ਰਿਹਾ ਜੀ, ਦਾਸ ਆਪ ਦੀ ਇਸ ਗਲਤੀ ਨੂੰ ਮੰਨਦਾ ਕਿ ਦਾਸ ਨੂੰ ਜੋ ਇਸ ਮਸਲਿਆਂ ਦੇ ਵਿੱਚ ਸ਼ਾਇਦ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ, ਦਾਸ ਉਹ ਆਵਾਜ਼ ਬੁਲੰਦ ਕਰਨ 'ਚ ਸ਼ਾਇਦ ਢਿੱਲ ਵਰਤ ਗਿਆ, ਸ਼ਾਇਦ ਨਹੀਂ ਜੀ, ਢਿੱਲ ਹੀ ਵਰਤ ਗਿਆ। ਦਾਸ ਇਸ ਗੱਲ ਦੀ ਦੋਵੇਂ ਹੱਥ ਜੋੜ ਕੇ ਆਪ ਜੀ ਕੋਲੋਂ ਮਾਫੀ, ਤਖਤ ਸਾਹਿਬ ਤੋਂ ਮਾਫੀ।
ਅੱਗੇ ਮਾਈਕ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਦਾਸ 2007 ਤੋਂ 17 ਤੱਕ ਨਾ ਐਮਐਲਏ ਸੀ, ਨਾ ਕੈਬਨਿਟ ਮੰਤਰੀ ਸੀ, ਪਰ ਆਪ ਜੀ ਨੇ ਤਲਬ ਕੀਤਾ, ਹਾਜ਼ਰ ਹੈ। ਸਰਕਾਰ ਦਾ ਆਨੰਦ ਲਿਆ, ਇਸ ਲਈ ਮੈਂ ਸਮਝਦਾ ਜੋ ਸਜ਼ਾ ਇਹਨਾਂ ਨੂੰ ਲੱਗੇ ਉਹ ਮੈਂ ਵੀ ਨਾਲ ਭੁਗਤਣ ਨੂੰ ਤਿਆਰ ਹਾਂ, ਕਿਉਂਕਿ ਇਹ ਮਾਣ ਦੀ ਗੱਲ ਹੁੰਦੀ ਹੈ ਕਿ ਜੋ ਤਖਤ ਸਾਹਿਬ ਵੱਲੋਂ ਸੇਵਾ ਦੇ ਰਾਹੀਂ ਪਿਛਲੇ ਗੁਨਾਹਾਂ ਬਖਸ਼ੇ ਜਾਂਦਾ ਹੈ, ਕਿਉਂਕਿ ਔਗਣ ਅਸੀਂ ਰੋਜ਼ ਕਰਦੇ ਹਾਂ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਮੈਨੂੰ ਕੋਈ ਝਿਜਕ ਨਹੀਂ ਕਿ ਅਸੀਂ ਨਾ ਮੌਜਾਂ ਮਾਣਦੇ ਰਹੇ, ਉਦੋਂ ਸਾਰੀਆਂ ਗੱਲਾਂ ਨੂੰ ਚੰਗਾ ਕਹਿੰਦੇ ਰਹੇ। ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਜਿਹੜਾ ਮੁਨਕਰ ਹੁੰਦਾ ਉਹ ਨਾ ਗੁਰੂ ਦਾ ਨਾ ਉਹ ਸਿੱਖ ਹੈ। ਮੈਂ ਇਸ ਲਈ ਹਾਜ਼ਰ ਹਾਂ, ਜੋ ਆਪ ਸੇਵਾ ਲਾਓ ਇਹਨਾਂ ਲਈ ਮੈਨੂੰ ਨਾਲ ਲਾ ਦੇਣਾ, ਮੈਂ ਆਪ ਜੀ ਦਾ ਧੰਨਵਾਦੀ ਹੋਵਾਂਗਾ।
ਇੱਕ ਬੇਨਤੀ ਹੋਰ ਹੈ ਜੀ ਸਿੰਘ ਸਾਹਿਬ ਜੀ, ਨਾ ਦਾਸ, ਇੱਕ ਬੇਨਤੀ ਸੀ।
ਇੱਕ ਸੈਕਿੰਡ। ਸੁਖਬੀਰ ਸਿੰਘ ਔਰ ਸੁਖਦੇਵ ਸਿੰਘ ਜੇ ਖੜੇ ਹੋਣ 'ਚ ਕੋਈ ਮੁਸ਼ਕਿਲ ਤੁਹਾਨੂੰ ਆ ਰਹੀ ਹੈ, ਤੁਹਾਡੀ ਲੱਤ ਫ੍ਰੈਕਚਰ ਹੈ, ਜੇ ਤੁਸੀਂ 2 ਮਿੰਟ ਬੈਠ ਕੇ ਥੋੜਾ ਰਿਲੀਫ ਚਾਹੁੰਦੇ ਹੋ ਤਾਂ ਲੈ ਸਕਦੇ ਹੋ।
ਤੁਸੀਂ ਬੈਠ ਜਾਓ, ਸਾਹ ਲੈ ਲਓ ਥੋੜ੍ਹਾ। ਹਾਂਜੀ, ਬੋਲੋ।
ਗੁਰੂ ਸਾਹਿਬ ਦਾ ਦਾਦਾ ਜੀ, ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ ਜੀ। ਦਾਸ ਨਾ ਤਾਂ ਦੱਸ ਹੀ ਰਿਹਾ ਜੀ, ਸਪਸ਼ਟ ਕਰ ਰਿਹਾ ਗੱਲ ਕਿ ਨਾ ਕਦੇ ਕੋਰ ਕਮੇਟੀ ਦਾ ਹਿੱਸਾ ਸੀ ਇਸ ਸਮੇਂ ਤੇ। ਦਾਸ ਕੋਰ ਕਮੇਟੀ 'ਚ ਆਇਆ 2018-19 ਤੋਂ ਬਾਅਦ, ਮਗਰ ਵਾਰ-ਵਾਰ ਦਾਸ ਇੱਕ ਗੱਲ ਕਰਦਾ ਜੀ ਕਿ ਕਿਉਂਕਿ ਦਾਸ ਸਰਕਾਰ ਦਾ ਹਿੱਸਾ ਸੀ, ਅਸੀਂ ਆਪਦੇ ਆਪ ਨੂੰ ਗੁਨੇਗਾਰ ਸਮਝਦੇ ਹਾਂ ਜੀ ਕਿ ਸਾਡੇ ਤੋਂ ਇਹ ਗੱਲ ਢਿੱਲ ਭੁੱਲ ਹੋਈ ਆ। ਦਾਸ ਇਸ ਲਈ ਮਾਨ ਮਰਿਆਦਾ ਕਰਕੇ ਸਮਝ ਨਹੀਂ ਜੀ। ਗੁਰੂ ਸਾਹਿਬ ਜਾਨੀ ਜਾਨ ਨੇ, ਸਾਡੀ ਜੋ ਗਲਤੀ ਆ ਅਸੀਂ ਤਾਂ ਖਿਨ ਖਿਨ ਭੁੱਲਣਹਾਰ ਆ ਜੀ। ਗੁਰੂ ਦੇ ਦਰ 'ਤੇ ਆਏ ਆ, ਗੁਰੂ ਘਰ ਦੇ ਕੂਕਰ ਆ, ਗੁਰੂ ਘਰ ਦੇ ਗੋਲੇ ਆ।
ਮਾਈਕ ਦਿਓ ਸਰਬਤ ਸਿੰਘ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਿੰਘ ਸਾਹਿਬ ਜੀ, ਦਾਸ 12 ਤੋਂ 14 ਤੇ ਕੈਬਨਿਟ ਦਾ ਮਿਨਿਸਟਰ ਸੀ, ਲੇਕਿਨ 23 ਮਈ 2014 ਨੂੰ ਦਾਸ ਨੇ ਅਸਤੀਫਾ ਦੇ ਦਿੱਤਾ ਸੀ ਮੋਰਲ ਗਰਾਊਂਡ ਤੇ। ਤੇ 16 ਦੇ ਵਿੱਚ 16/11/16 ਨੂੰ ਦਾਸ ਨੇ ਐਮਐਲਏ ਤੋਂ ਵੀ ਅਸਤੀਫਾ ਦੇ ਦਿੱਤਾ ਸੀ ਤੇ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਸੀ, ਤਾਂ ਕਿ ਇਹ ਜਿਹੜੀਆਂ ਸਾਰੀਆਂ ਗੱਲਾਂ ਵਾਪਰੀਆਂ, ਇਹਦੇ ਦੁੱਖ ਦੇ ਕਾਰਨ ਮੈਂ ਅਕਾਲੀ ਦਲ ਨੂੰ ਵੀ ਅਲਵਿਦਾ ਕਹਿ ਦਿੱਤਾ ਸੀ।
ਠੀਕ। ਬਲਵਿੰਦਰ ਸਿੰਘ, ਕਾਰਜਕਾਰੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ ਕਿ ਮੈਂ 70 ਤੋਂ ਲੈ ਕੇ 1977 ਤੋਂ ਲੈ ਕੇ ਲਗਾਤਾਰ ਕੋਰ ਕਮੇਟੀ ਦਾ ਮੈਂਬਰ ਰਿਹਾ। ਇਹਨਾਂ ਸਮਿਆਂ 'ਚ ਮੈਂ 1998 ਤੋਂ ਬਾਅਦ ਲਗਾਤਾਰ ਪਾਰਲੀਮੈਂਟ ਚਲਿਆ ਗਿਆ ਸੀ 22 ਤੱਕ। ਪਰ ਇਸ ਦੇ ਬਾਵਜੂਦ ਜੋ ਸਰਕਾਰ ਵੇਲੇ ਕੋਈ ਵੀ ਗਲਤੀ ਹੋਈ ਹੈ, ਮੈਂ ਬੇਨਤੀ ਕਰਨਾ ਚਾਹੁੰਦਾ ਉਹਦੇ ਸਾਰੇ ਜ਼ਿੰਮੇਵਾਰ ਕਿ ਕਿਉਂਕਿ ਅਸੀਂ ਜ਼ਿੰਮੇਵਾਰ ਪੋਜੀਸ਼ਨਾਂ ਸੀ, ਭਾਵੇਂ ਉਸ ਵੇਲੇ ਹਾਜ਼ਰ ਸੀ ਨਾ ਹਾਜ਼ਰ ਸੀ। ਇਸ ਕਰਕੇ
ਤੁਹਾਡੇ ਤੇ ਇਲਜ਼ਾਮ ਹੈ ਕਿ ਤੁਹਾਡੇ ਘਰ ਤਾਂ ਮੀਟਿੰਗਾਂ ਹੁੰਦੀਆਂ ਰਹੀਆਂ। ਲਿਆਓ ਵੀ ਲਿਸਟ ਲਿਆਓ। ਤੁਹਾਡੇ ਘਰ ਵਿੱਚ ਸਰਸੇ ਵਾਲੇ ਦੇ ਸੰਬੰਧ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ, ਉਹ ਹੈ ਜਾਂ ਨਹੀਂ ਹੈ?
ਇਹ 200% ਬਾਬਾ ਜੀ ਝੂਠਾ ਇਲਜ਼ਾਮ ਹੈ।
ਠੀਕ ਹੈ, ਬਿਲਕੁਲ ਸੱਚ ਬੋਲਦੇ ਹੋ।
ਸਿਰਫ ਪਾਰਟੀ ਬਾਜੀ ਕਰਕੇ ਮੇਰੇ ਤੇ ਲਾਇਆ ਗਿਆ। ਮੈਂ ਪਹਿਲਾਂ ਵੀ ਤੁਹਾਡੇ ਚਰਨਾਂ 'ਚ ਆ ਕੇ ਬੇਨਤੀ ਕਰਕੇ ਗਿਆ ਸੀ। ਮੈਂ ਇੱਥੋਂ ਤੱਕ ਕਹਿਣਾ ਚਾਹੁੰਦਾ ਕਿ ਜਿਹੜੇ ਸੱਤ ਦਾ ਨਾਂ ਲਿਆ, ਮੇਰਾ ਸ਼ਾਇਦ ਘਰ ਹੀ ਨਾ ਦੱਸ ਸਕੇ ਕਿੱਥੇ ਹੈ, ਮੈਂ ਰਹਿੰਦਾ ਕਿੱਥੇ। ਇਸ ਕਰਕੇ ਮੇਰੀ ਬੇਨਤੀ ਹੈ। ਪਰ ਮੈਂ ਦੂਸਰੇ ਤਰਫ ਤੇ ਕਹਿਣਾ ਕਿਉਂਕਿ ਅਸੀਂ ਜ਼ਿੰਮੇਵਾਰੀ 'ਚ ਰਿਹਾ, ਮੈਂ ਪਾਰਟੀ ਦੇ ਨਾਲ ਜੋ ਹੈ ਪ੍ਰਧਾਨ ਜੀ ਦੇ ਨਾਲ ਸਾਰੀ ਪਾਰਟੀ ਨਾਲ ਖੜ੍ਹਿਆ, ਕਿਉਂਕਿ ਸਾਡੇ ਵੇਲੇ ਉਸ ਵੇਲੇ ਹੁੰਦੀਆਂ, ਅਸੀਂ ਜ਼ਿੰਮੇਵਾਰੀ ਪੋਜੀਸ਼ਨਾਂ ਸੀ, ਇੰਨੀਆਂ ਗਲਤੀਆਂ ਸਾਡੀਆਂ। ਸੋ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਬਖਸ਼ੰਦ ਕਰੇ, ਅਕਾਲੀ ਦਲ ਨੂੰ ਮਜ਼ਬੂਤੀ ਮਿਲੇ ਤੇ ਗੁਰੂ ਸਾਡੇ ਸਾਰਿਆਂ ਤੇ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਡੇ ਤੇ ਜੋ ਇਲਜ਼ਾਮ ਨੇ ਉਹ ਤੁਸੀਂ ਸੁਣ ਲਓ, ਫਿਰ ਦੁਬਾਰਾ ਸੰਗਤ ਵੀ ਸੁਣ ਲੈ।
ਨੰਬਰ 1, ਬਲਵਿੰਦਰ ਸਿੰਘ ਭੁੰਦੜ ਦੇ ਖਿਲਾਫ ਡੇਰਾ ਸਿਰਸਾ ਦੇ ਸਿਆਸੀ ਵਿੰਗ ਦੇ ਆਗੂਆਂ ਤੇ ਸੁਖਬੀਰ ਸਿੰਘ ਬਾਦਲ ਸਮੇਤ ਮੀਟਿੰਗ ਕਰਨ ਬਾਰੇ। ਨੰਬਰ 2, ਇਹਨਾਂ ਵੱਲੋਂ 2014 ਨੂੰ ਆਪਣੇ ਘਰ ਵਿੱਚ ਸੁਖਬੀਰ ਸਿੰਘ ਬਾਦਲ ਤੇ ਡੇਰੇ ਤੋਂ ਆਏ ਸਿਆਸੀ ਵਿੰਗ ਦੇ ਆਗੂਆਂ, ਜਿਨ੍ਹਾਂ 'ਚ ਰਾਮ ਸਿੰਘ, ਹਰਸ਼ ਧੂਰੀ ਅਤੇ ਇੱਕ ਹੋਰ ਵਿਅਕਤੀ ਨਾਲ ਬੰਦ ਕਮਰਾ ਮੀਟਿੰਗ ਕੀਤੀ, ਜਿਸ ਵਿੱਚ ਬਲਵਿੰਦਰ ਸਿੰਘ ਭੁੰਦੜ ਵੀ ਹਾਜ਼ਰ ਰਹੇ। ਨੰਬਰ 3, ਇੱਕ ਹੋਰ ਕਮੇਟੀ ਵਿੱਚ ਵੀ ਸ਼ਾਮਲ ਸਨ। ਇਹ ਸਾਰੀਆਂ ਮੀਟਿੰਗਾਂ ਜੋ ਘਰ ਵਿੱਚ ਹੁੰਦੀਆਂ ਸਨ, ਉਹਨਾਂ ਵਿੱਚ ਸ਼ਾਮਲ ਹੁੰਦੇ ਰਹੇ ਹਨ। ਇਹ ਤਿੰਨ ਚੀਜ਼ਾਂ ਨੇ, ਇਹ ਤੁਸੀਂ ਦੱਸੋ ਕਿ ਸੱਚ ਹੈ ਕਿ ਝੂਠ ਹੈ?
ਇਹ ਸਾਰਾ ਸਿੰਘ ਸਾਹਿਬ ਜੀ, ਸਤਿਕਾਰਯੋਗ ਸਿੰਘ ਸਾਹਿਬ ਜੀ, ਸਾਰਾ ਝੂਠ ਹੈ। ਇਹ ਉਸੇ ਇੱਕੋ ਕੜੀ ਹੈ ਜਿਹੜੀ ਸਾਰੇ ਕੜੀ ਨੂੰ ਬਦਲ ਬਦਲ ਕੇ ਕਿਹਾ ਗਿਆ। ਜਿਸ ਬੰਦਿਆਂ ਦੇ ਨਾਂ ਲੈਂਦੇ ਆ, ਮੇਰਾ ਖਿਆਲ ਮੇਰਾ ਉਹ ਘਰ ਹੀ ਨਹੀਂ ਦੱਸ ਸਕਦੇ ਕਿੱਥੇ ਹੈ ਜਿੱਥੇ ਮੈਂ ਰਹਿਣਾ।
ਠੀਕ ਹੈ,
ਇਸ ਕਰਕੇ ਸਾਰਾ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਧਰਤੀ ਤੇ ਨਮਸਕਾਰ ਕਰਕੇ ਮੈਂ ਹਾਜ਼ਰ ਗੁਰੂ ਸਮਝਦਾ ਇਸ ਜਗ੍ਹਾ ਨੂੰ।
ਠੀਕ ਹੈ।
ਮੈਂ ਆਮ ਨਹੀਂ ਸਮਝਦਾ ਕਿ ਆਮ ਜਗ੍ਹਾ ਹੈ, ਇਹ ਪਰਮਾਤਮਾ ਦੀ ਜਗ੍ਹਾ ਹੈ, ਪਰਮਾਤਮਾ ਦਾ ਇਹ ਤਖਤ ਹੈ। ਇਸ ਕਰਕੇ ਮੈਂ ਸੱਚੇ ਸੁੱਚੇ ਤਖਤ ਤੇ, ਗੁਰੂ ਦੇ ਤਖਤ ਤੇ ਕਹਿਣਾ ਚਾਹੁੰਦਾ ਕਿ ਇਹ ਸਭ ਝੂਠ ਹੈ। ਪਰ ਮੈਂ ਪਾਰਟੀ ਤੋਂ ਵੱਖ ਨਹੀਂ, ਮੈਂ ਪਾਰਟੀ 'ਚ ਮੈਂ ਨਾਲ।
ਮਾਈਕ ਅੱਗੇ ਦੇ ਦਿਓ।
ਸਤਿਕਾਰਯੋਗ ਸਿੰਘ ਸਾਹਿਬ, ਜੋ ਪ੍ਰਧਾਨ ਸਾਹਿਬ ਨੇ ਆਪਣੇ ਸਪਸ਼ਟੀਕਰਨ ਦੇ ਵਿੱਚ ਕੀਤਾ, ਉਹ ਸਾਰੀ ਕੈਬਨਿਟ, ਅਸੀਂ ਵੀ ਉਹਦੇ ਵਿੱਚ ਹਿੱਸੇਦਾਰ ਹਾਂ। ਉਹਦੇ ਵਿੱਚ ਅਸੀਂ ਸਮਝਦੇ ਹਾਂ ਕਿ ਲਾਪਰਵਾਹੀਆਂ ਜਿਹੜੀਆਂ ਹੋਈਆਂ, ਉਹਨੂੰ ਪ੍ਰਧਾਨ ਜੀ ਮੰਨਣਗੇ, ਅਸੀਂ ਉਹਦੇ ਨਾਲ ਹਾਂ। ਮਤਲਬ ਉਹਨੂੰ ਮੰਨਦੇ ਅਸੀਂ ਆਪਣੇ ਸਪਸ਼ਟੀਕਰਨ ਵੀ ਦਿੱਤਾ ਵੀ ਜੋ ਉਹਨਾਂ ਨੇ ਲਿਖਿਆ ਉਹ ਬਿਲਕੁਲ ਸਹੀ ਹੈ।
ਹੀਰਾ ਸਿੰਘ, ਮਾਈਕ ਹੀਰਾ ਸਿੰਘ ਨੂੰ ਦਿਓ।
ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, 2007 ਤੋਂ ਲੈ ਕੇ 2012 ਤੱਕ ਕੈਬਨਿਟ ਦੇ ਵਿੱਚ ਮੈਂ ਰਿਹਾ ਹਾਂ, ਪਰ ਜੋ ਵੀ ਫੈਸਲੇ ਹੁੰਦੇ ਰਹੇ ਆ, ਉਹ ਪਾਰਟੀ ਨੂੰ ਸਾਰੀ ਨੂੰ ਇਕੱਠਿਆਂ ਕਰਕੇ ਫੈਸਲੇ ਪ੍ਰਧਾਨ ਸਾਹਿਬ ਲੈਂਦੇ ਰਹੇ ਨੇ, ਤੇ ਮੈਂ ਸਮਝਦਾ ਕਿ ਅਸੀਂ ਵੀ ਉਹਨਾਂ ਦੇ ਵਿੱਚ ਦੋਸ਼ੀ ਹਾਂ।
ਆਦੇਸ਼ ਪ੍ਰਤਾਪ ਸਿੰਘ,
ਬਹੁਤ ਸਤਿਕਾਰਯੋਗ ਸਿੰਘ ਸਾਹਿਬ ਜੀ, ਮੈਨੂੰ ਕਿਸੇ ਵੀ ਗੱਲ ਦਾ ਕਿਸੇ ਦੇ ਵਿੱਚ ਮੇਰਾ ਕੋਈ ਯੋਗਦਾਨ ਨਹੀਂ ਹੈ ਔਰ ਨਾ ਹੀ ਮੇਰੇ ਕੋਲ ਇਹਦਾ ਮਹਿਕਮਾ ਸੀ ਪਬਲਿਸਿਟੀ ਦਾ ਕਿ ਜਿਹੜਾ ਮੈਂ ਅਖਬਾਰਾਂ ਨੂੰ ਬਿਆਨ ਦਿੰਦਾ, ਨਾ ਹੀ ਮੇਰੇ ਕੋਲ ਬਿਆਨ ਲੱਗਦੇ ਸੀ। ਔਰ ਮੈਂ ਨਿੱਜੀ ਤੌਰ ਤੇ ਜਿੱਥੇ ਵੀ ਗਿਆ, ਇਸ ਚੀਜ਼ ਦਾ ਵੱਧ ਤੋਂ ਵੱਧ ਖੰਡਨ।
ਤੁਸੀਂ ਜਨਮੇਜਾ ਸਿੰਘ ਨੂੰ ਮਾਈਕ ਦੇ ਕੇ ਇਸ ਪਾਸੇ ਆ ਜਾਓ।
ਸਤਿਕਾਰਯੋਗ ਸਿੰਘ ਸਾਹਿਬ, ਬੇਸ਼ੱਕ ਜੀ ਜਿਹੜੀਆਂ ਪ੍ਰਧਾਨ ਜੀ ਨੇ ਹਾਂ ਵਿੱਚ ਗੱਲਾਂ ਕਹੀਆਂ, ਇਹ ਏਜੰਡਾ ਆਈਟਮ ਨਹੀਂ ਸੀ, ਪਰ ਅਸੀਂ ਸਾਰੇ ਹੀ ਇਹਦੇ ਵਿੱਚ ਸ਼ਾਮਲ ਸੀ।
ਕਿਵੇਂ? ਦੁਬਾਰਾ ਦੱਸਿਓ, ਕਿਵੇਂ ਸੀ? ਏਜੰਡਾ ਨਹੀਂ ਸੀ?
ਕੈਬਨਿਟ ਏਜੰਡਾ ਬਿਲਕੁਲ ਇਹਨਾਂ ਗੱਲਾਂ ਦਾ ਨਹੀਂ ਸੀ, ਪਰ ਅਸੀਂ ਸਾਰੇ ਹੀ ਸ਼ਾਮਲ ਸੀ ਕਿਉਂਕਿ ਅਸੀਂ ਇਹਨਾਂ ਨੂੰ ਅਪੋਜ਼ ਨਹੀਂ ਸੀ ਕੀਤਾ।
ਜਿਹੜਾ ਮਾਫੀਨਾਮਾ ਹੋਇਆ ਉਹ 'ਚ ਸ਼ਾਮਲ ਸੀ?
ਮਾਫੀਨਾਮਾ ਕਿਹੜਾ ਜੀ?
ਜਿਹੜਾ ਸਰਸੇ ਵਾਲੇ ਦਾ ਹੋਇਆ।
ਨਹੀਂ, ਅਸੀਂ ਅਪੋਜ਼ ਹੀ ਨਹੀਂ ਕੀਤਾ ਜੀ ਉਹਨੂੰ, ਸ਼ਾਮਲ ਹੀ ਹੋ ਗਏ ਨਾ।
ਤੇ ਅਪਰੋਚ ਨਹੀਂ ਕੀਤਾ ਤੁਸੀਂ, ਜਿਹੜਾ ਜੋ ਸਾਰਾ ਘਟਨਾਕ੍ਰਮ ਹੋਇਆ ਤੁਸੀਂ ਉਹ 'ਚ ਸ਼ਾਮਲ ਸੀ ਕਿ ਨਹੀਂ?
ਮੈਂ ਸ਼ਾਮਲ ਨਹੀਂ ਸੀ ਜੀ, ਪਰ ਅਸੀਂ ਸ਼ਾਮਲ ਹੋ ਗਏ ਨਾ ਜੀ ਜਦੋਂ ਅਸੀਂ ਅਪੋਜ਼ ਨਹੀਂ ਕੀਤਾ ਉਸ ਮਸਲੇ, ਅਸੀਂ ਸਾਰੇ ਹੀ ਸ਼ਾਮਲ ਹਾਂ।
ਨਹੀਂ ਸੀ। ਠੀਕ ਹੈ, ਇਸ ਪਾਸੇ ਆ ਜਾਓ।
ਸਿੰਘ ਸਾਹਿਬ ਹਜ਼ੂਰ ਬੇਨਤੀ ਕਰ ਸਕਦੇ ਜੇ ਇਜਾਜ਼ਤ ਦਿਓ ਤਾਂ ਜੀ।
ਜਿੰਨਾ ਪੁੱਛਿਆ ਜਾਏ ਓਨਾ ਜਵਾਬ ਦਿਓ।
ਇੱਕ ਬੇਨਤੀ ਰਹਿ ਗਈ ਸੀ ਜੀ ਜਦ ਆਪ ਜੀ ਨੇ ਪੁੱਛਿਆ ਸੀਗਾ ਜੀ।
ਹਾਂ,
ਹਜ਼ੂਰ ਇਹ ਹੈ ਕਿ ਜਦ ਆਪਰੇਸ਼ਨ ਬਲੈਕ ਥੰਡਰ ਹੋਇਆ ਨਾ ਜੀ 1986 'ਚ, ਬਰਨਾਲਾ ਸਰਕਾਰ ਸੀ ਤੇ ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਸ ਵੇਲੇ ਕੋਆਪਰੇਟਿਵ ਦੇ ਕੈਬਨਿਟ ਮਿਨਿਸਟਰ ਸੀਗੇ, ਸਰਕਾਰ ਦਾ ਹਿੱਸਾ ਸੀ, ਜਿਨ੍ਹਾਂ ਨੇ ਆਫੀਸ਼ੀਅਲ ਫੈਸਲਾ ਲੈ ਕੇ ਉਹ ਬਲੈਕ ਥੰਡਰ ਕੀਤਾ ਆਪਰੇਸ਼ਨ ਬਲੂ ਸਟਾਰ ਨੂੰ ਭੁਲਾਉਣ ਲਈ। ਇਹ ਕੈਬਨਿਟ ਦੇ ਮੰਤਰੀ ਸੀ ਕੋਆਪਰੇਟਿਵ ਡਿਪਾਰਟਮੈਂਟ।
ਤੁਸੀਂ ਸਾਰੇ ਬੈਠ ਜਾਓ। ਤੁਸੀਂ ਜਿਵੇਂ ਜਿਵੇਂ ਅਸੀਂ ਅਲੱਗ ਕੀਤੇ ਉਵੇਂ ਉਵੇਂ ਬੈਠ ਜਾਓ। ਕਮੇਟੀ ਦੇ ਉਸ ਵਕਤ ਜੋ ਮੈਂਬਰ ਨੇ ਉਹ ਖੜੇ ਹੋਣ, ਸਾਰੇ ਇਕੱਠੇ ਇੱਕ ਥਾਂ ਤੇ ਹੋ ਜਾਓ। ਜਿਹੜੇ ਸਰਸੇ ਵਾਲੇ ਦੇ ਜੋ ਮਾਫੀਨਾਮਾ ਹੋਇਆ ਉਹਨੂੰ ਸਹੀ ਠਹਿਰਾਉਣ ਵਾਸਤੇ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਕਬੂਲਨਾਮੇ ਵਿੱਚ ਮੰਨਿਆ ਕਿ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਇਸ਼ਤਿਹਾਰ ਦੇਣ ਵਾਸਤੇ ਗੋਲਕ ਦੀ ਪੈਸੇ ਦੀ ਦੁਰਵਰਤੋਂ ਕੀਤੀ ਗਈ, ਉਸ ਦਾ ਤੁਸੀਂ ਜਦੋਂ ਉਹ ਬਿੱਲ ਪਾਸ ਹੋਏ ਕੈਬਨਿਟ ਵਿੱਚ, ਉਹ ਕੇਸ ਜਿਹੜਾ ਸੀ ਉਹਨੂੰ ਪਾਸ ਕੀਤਾ ਗਿਆ, ਤੁਸੀਂ ਵਿਰੋਧ ਕਿਉਂ ਨਹੀਂ ਕੀਤਾ ਉਹਦਾ?
ਜਿਹਨੇ ਵਿਰੋਧ ਕੀਤਾ ਲਿਖਤੀ ਜਾਂ ਜ਼ੁਬਾਨੀ, ਉਹ ਪਾਸੇ ਹੋ ਜਾਏ। ਪਰ ਇੱਕ ਮਿੰਟ, ਇੱਕ ਮਿੰਟ, ਤੁਸੀਂ ਬੇਸ਼ੱਕ ਜ਼ੁਬਾਨੀ ਵਿਰੋਧ ਕੀਤਾ ਹੋਵੇ, ਪਰ ਤੁਸੀਂ ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਅਹੁਦੇ ਲੈ ਕੇ ਤੇ ਅਹੁਦੇ ਮਾਣਦੇ ਰਹੇ ਹੋ, ਹਾਂ ਜਾਂ ਨਾ?
ਸਿੰਘ ਸਾਹਿਬ, ਮੈਂ ਵਿਰੋਧ ਅੰਦਰ ਵੀ ਕੀਤਾ, ਬਾਹਰ ਵੀ ਕੀਤਾ। ਸਰਸੇ ਵਾਲੇ ਦੇ ਮਾਮਲੇ ਵਿੱਚ ਬਠਿੰਡੇ ਤੇ ਫਰੀਦਕੋਟ ਦੀ ਜੇਲ੍ਹ ਵਿੱਚ ਕੈਦ ਵੀ ਰਿਹਾ, ਉਹਦੇ ਖਿਲਾਫ ਜਦੋਜਹਿਦ ਵੀ ਕੀਤੀ।
ਡਿਲੇ ਪਾਤੀ ਘੱਟੋ ਘੱਟ ਮਿੰਟ ਡੇਢ ਮਿੰਟ।
ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਸ਼ੱਕ ਤੁਸੀਂ ਸਾਰੇ ਕੈਬਨਿਟ ਵੱਲੋਂ, ਐਗਜ਼ੈਕਟਿਵ ਵੱਲੋਂ ਇੱਕ ਮੈਂਬਰ ਜਿਹੜਾ ਉਹੀ ਬੇਸ਼ੱਕ ਬੋਲਦਾ, ਜਿਨ੍ਹਾਂ ਨੇ ਵਿਰੋਧ ਕੀਤਾ, ਜਿਵੇਂ ਕਰਨੈਲ ਸਿੰਘ ਪਾਸੇ ਤੇ ਹੋ ਗਏ ਨੇ, ਤੇ ਜੇਕਰ ਤੁਹਾਡੇ ਵਿੱਚੋਂ ਕੋਈ ਹੋਰ ਹੈ ਜਿਹਨੇ ਵਿਰੋਧ ਕੀਤਾ ਤਾਂ ਉਹ ਸਾਈਡ ਤੇ ਹੋ ਜਾਏ।
ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਸੇ ਵਾਲੇ ਦੀ ਮੁਆਫੀ ਦੇ ਸੰਬੰਧ ਵਿੱਚ ਜਿਹੜੀ ਇਸ਼ਤਿਹਾਰਬਾਜ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੇਮੈਂਟ ਕਰਕੇ ਕੀਤੀ ਗਈ, ਉਹ ਪ੍ਰਧਾਨ ਸਾਹਿਬ ਦਾ ਜਿਹੜਾ ਕਾਨੂੰਨੀ ਅਧਿਕਾਰ ਹੈ ਕਿ ਉਹ ਐਗਜ਼ੈਕਟਿਵ ਦੀ ਪ੍ਰਵਾਨਗੀ ਦੇ ਆਸ ਉੱਤੇ ਇਸ ਤਰ੍ਹਾਂ ਦਾ ਜਿਹੜਾ ਫੈਸਲਾ ਲੈਣ ਉਹ ਲੈ ਸਕਦੇ ਆ, ਸਮਰੱਥ ਨੇ। ਪਰ ਜਦੋਂ ਉਹ ਐਗਜ਼ੈਕਟਿਵ ਦਾ ਏਜੰਡਾ ਬਣਿਆ, ਉਸ ਵੇਲੇ ਕੇਵਲ ਪੁਸ਼ਟੀ ਦੇ ਤੌਰ 'ਤੇ ਆਇਆ, ਪੁਸ਼ਟੀ ਦੇ ਤੌਰ 'ਤੇ ਉਹਨੂੰ ਐਡਮਿਟ ਕੀਤਾ ਗਿਆ ਜੀ।
ਪਰ ਤੁਸੀਂ ਇਹ ਗੁਨਾਹ ਕੀਤਾ ਹੈ, ਤੁਸੀਂ ਚਾਹੇ ਪੁਸ਼ਟੀ ਦੇ ਤੌਰ ਤੇ ਕੀਤਾ, ਕਿਉਂਕਿ ਪੁਸ਼ਟੀ ਕਰਨੀ ਏਡੀ ਵੱਡੀ ਰਕਮ ਦੀ, ਤੇ ਇਹ 'ਚ ਤੁਸੀਂ ਨੂੰ ਗੁਨਾਹ ਨਹੀਂ ਮੰਨਦੇ?
ਇੱਕ ਮੈਂ ਥੋੜਾ ਹੋਰ
ਉਹ ਵਿਰੋਧ ਵਾਲੇ ਨੇ, ਇਹ ਇਹਨਾਂ ਨੇ ਕੀਤੇ ਨੇ ਸਾਈਨ, ਉਸ ਪੁਸ਼ਟੀ ਤੇ ਸਾਈਨ ਕੀਤੇ ਨੇ ਪ੍ਰਵਾਨਗੀ ਦੀ ਆਸ ਤੇ।
ਹਾਂਜੀ ਹਾਂਜੀ ਹਾਂਜੀ, ਉੱਤੇ ਜੀ।
ਹਾਂ,
ਸਹਿਮਤੀ ਕਿਸੇ ਅੰਦਰ ਦਰਜ ਨਹੀਂ ਕਰਾਈ, ਸਾਰੇ ਇਕੱਠੇ ਸੀ ਉਸ ਵੇਲੇ। ਬਾਹਰ ਜਾ ਕੇ ਜ਼ਰੂਰ ਮੀਡੀਆ ਨੂੰ ਕੋਈ ਸਨਮੁਖ ਹੋਇਆ, ਬੋਲਿਆ ਜੋ ਬੋਲਿਆ, ਉਹਦੇ ਆਪਣੇ ਕਮੈਂਟ ਨੇ। ਜਿਹੜੇ ਐਗਜ਼ੈਕਟਿਵ ਦੇ ਵਿੱਚ ਏਜੰਡਾ ਆਇਆ, ਜਦੋਂ ਉਹਦੀ ਪ੍ਰਵਾਨਗੀ ਪੁੱਛੀ ਗਈ, ਉਸ ਵੇਲੇ ਅੰਦਰ ਸਹਿਮਤੀ ਵਿਚਾਰਾਂ 'ਚ ਭਾਵੇਂ ਹੋਈ, ਸਹਿਮਤੀ ਹੋਈ ਹੈ, ਵਿਚਾਰ ਚਰਚਾ ਹੋਈ ਸਾਰੀ, ਪਰ ਲਿਖਤੀ ਤੌਰ 'ਤੇ ਸਹਿਮਤੀ ਕਿਸੇ ਦੀ ਦਰਜ ਨਹੀਂ ਹੈਗੀ।
ਲਿਖਤੀ ਨਹੀਂ ਹੋਈ। ਜੇਕਰ ਕਿਸੇ ਨੇ ਬਾਹਰ ਆ ਕੇ ਮੀਡੀਆ ਵਿੱਚ ਵੀ ਤੁਹਾਡੇ ਚੋਂ, ਤੁਸੀਂ ਜੋ 6 ਜਾਣੇ ਖੜੇ ਹੋ, ਤੁਹਾਡੇ ਚੋਂ ਜੇਕਰ ਕਿਸੇ ਨੇ ਮੀਡੀਆ ਵਿੱਚ ਵੀ ਆ ਕੇ ਉਸ ਗੱਲ ਦਾ ਵਿਰੋਧ ਕੀਤਾ ਤੇ ਉਹ ਵੀ ਦੱਸ ਕੇ ਤੇ ਉਹ ਵੀ ਪਾਸੇ ਹੋ ਸਕਦਾ।
ਜੇ ਸਿੰਘ ਸਾਹਿਬ ਅਸੀਂ ਬਾਹਰ ਆ ਕੇ ਮੀਡੀਆ ਨੂੰ ਕੋਈ ਮੁਖਾਤਬ ਹੋਣਾ ਹੁੰਦਾ ਉਸ ਸੰਬੰਧ 'ਚ, ਤੇ ਅੰਦਰ ਅਸੀਂ ਪੁਸ਼ਟੀ ਨੂੰ ਕਿਉਂ ਓਕੇ ਕਰਦੇ? ਕਿਉਂਕਿ ਪਾਰਟੀ ਦੇ ਡਿਸਪਲਿਨ ਨੂੰ ਮੁੱਖ ਰੱਖਦੇ ਹਾਂ, ਉਹ ਪੁਸ਼ਟੀ ਦੇ ਮੰਨਿਆ।
ਬਸ ਠੀਕ ਹੈ, ਠੀਕ ਹੈ।